ਗੁਰੂ ਪਿਆਰਿਓ, ਸਵਾਲ ਹੈ, ਕਿਸ ਨੂੰ ਮਿਲਿਆ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦੀ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 71 ਅੰਗ ਤੇ ਬਖਸ਼ਦੇ ਹਨ। ਸਤਿਗੁਰ ਕੋ ਬਲ ਜਾਈਐ, ਗੁਰੂ ਤੋਂ ਕੁਰਬਾਨ ਜਾਣਾ ਚਾਹੀਦਾ ਹੈ। ਜਿਤ ਮਿਲਿਆ ਪਰਮ ਗਤ ਪਾਈਐ, ਕਿਉਂਕਿ ਉਸ ਸਤਿਗੁਰੂ ਦੇ ਮਿਲਿਆ ਹੀ ਸਭ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰੀਂਦੀ ਹੈ। ਸੁਰ ਨਰ ਮੁਨ ਜਨ ਲੋਚਦੇ, ਸੋ ਸਤਿਗੁਰ ਦੀਆ ਬੁਝਾਏ ਜੀਉ। ਜਿਸ ਨਾਮ ਪਦਾਰਥ ਨੂੰ ਦੇਵਤੇ, ਮਨੁੱਖ, ਮੌਨਧਾਰੀ ਲੋਕ ਤਰਸਦੇ ਆ ਰਹੇ ਹਨ, ਉਹ ਨਾਮ ਪਦਾਰਥ ਸਤਿਗੁਰੂ ਨੇ ਸਮਝਾ ਦਿੱਤਾ ਹੈ। ਗੁਰੂ ਪਿਆਰਿਓ, ਗੁਰੂ ਨਾਮ ਪਦਾਰਥ ਦੀ ਸੋਝੀ ਬਖਸ਼ਦਾ ਹੈ, ਨਾਮ ਬਖਸ਼ਦਾ ਹੈ ਪਰਮਾਤਮਾ ਦਾ, ਜਿਸ ਨੂੰ ਜਪਿਆਂ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ। ਜਿਸ ਨਾਮ ਨੂੰ ਸੁਣਿਆ, ਜਿਸ ਨਾਮ ਨਾਲ ਜੁੜਿਆ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ। ਗੁਰੂ ਦੇ ਬਖਸ਼ਿਸ਼ ਨਾਲ, ਗੁਰੂ ਦੇ ਮਿਲਣ ਨਾਲ ਹੀ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ।